ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਤੁਹਾਡੀ ਆਪਣੀ ਮਹਿਕ ਸਵਾਗਤ ਕਰਦੀ ਹਾਂ ਤੁਹਾਡਾ Punjabi Link Media ਦੀ ਖਾਸ ਰਿਪੋਰਟ ਤੋਂ। ਤੇ ਅੱਜ ਮੈਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਅਜਨਾਲਾ ਦੇ ਲక్ష్ਮੀ ਨਾਰਾਇਣ ਮੰਦਿਰ ਤੋਂ ਖਾਸ ਰਿਪੋਰਟ। ਇੱਥੇ ਬੜੀ ਧੂਮਧਾਮ ਨਾਲ ਕਰਵਾਚੌਥ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਇਹ ਤਿਉਹਾਰ ਪਤੀਆਂ ਦੀ ਲੰਬੀ ਉਮਰ ਅਤੇ ਖੁਸ਼ਹਾਲੀ ਲਈ ਵਿਆਹੁਤਾ ਮਹਿਲਾਵਾਂ ਵੱਲੋਂ ਮਨਾਇਆ ਜਾਂਦਾ ਹੈ। ਇਸ ਸਾਲ ਵੀ ਸੈਂਕੜੇ ਮਹਿਲਾਵਾਂ ਨੇ ਰਵਾਇਤੀ ਪਹਿਨਾਵੇ ਵਿੱਚ ਮੰਦਿਰ ਵਿੱਚ ਪੂਜਾ ਕੀਤੀ ਅਤੇ ਭਗਤੀ ਨਾਲ ਭਰਪੂਰ ਸਮਾਗਮ ਵਿੱਚ ਭਾਗ ਲਿਆ। ਤੇ ਦੱਸ ਦਈਏ, ਮੰਦਿਰ ਦੇ ਆਲੇ ਦੁਆਲੇ ਰੋਸ਼ਨੀ ਅਤੇ ਸਜਾਵਟ ਨੇ ਤਿਉਹਾਰ ਦੀ ਰੌਣਕ ਨੂੰ ਦੁੱਗਣਾ ਕਰ ਦਿੱਤਾ, ਜਾਣੀ ਕਿ ਤਿਉਹਾਰ ਦੀ ਰੌਣਕ ਨੂੰ ਚਾਰ ਚੰਨ ਲਾ ਦਿੱਤਾ। ਮੰਦਿਰ ਦੇ ਮੁਖੀ ਨੇ ਵੀ ਇਸ ਪਵਿੱਤਰ ਤਿਉਹਾਰ ਦੀ ਮਹੱਤਤਾ ਤੇ ਜ਼ੋਰ ਦਿੱਤਾ। ਤਾਂ ਦੱਸ ਦਈਏ, ਇਹ ਤਿਉਹਾਰ ਸਿਰਫ ਧਾਰਮਿਕ ਹੀ ਨਹੀਂ ਸਗੋਂ ਪਰਿਵਾਰਕ ਰਿਸ਼ਤਿਆਂ ਨੂੰ ਵੀ ਮਜ਼ਬੂਤ ਕਰਨ ਅ, ਵਾਲਾ ਵੀ ਹੈ। ਇਹ ਸੀ ਅਜਨਾਲਾ ਤੋਂ ਤੁਹਾਡੇ ਲਈ ਖਾਸ ਖਬਰ। ਇਸ ਤਰ੍ਹਾਂ ਦੀ ਹਰ ਰਿਪੋਰਟ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ।
ਸਮੇਂ ਕਰਵਾਚੌਥ ਦਾ ਤਿਉਹਾਰ ਹੈ, ਕੀ ਕਹਿਣਾ ਚਾਹੁੰਦੇ ਨੇ ਭਾਈ?
बोल लक्ष्मी नारायण भगवान की जय। आज करवा चौथ का व्रत है। सभी माताएं बहनों ने बड़ी श्रद्धा से ये करवा चौथ का व्रत करती हैं और घट तो घट कोई दस दिनों से ये तैयारी चल रही है। माताओं बहनों की, सभी बहनों की अपने अपने घरों में कल मेहंदी दी सारे ने लवाई है। तो आज सवेरे चार बजे तो सरगी मंदिर में बना के लेके आ रही हैं। चढ़ाई सवेरे सरगियां पहले खा के तो फिर मंदिर चढ़ाई हैं और मंदिर चढ़ा के तो अब सभी माताएं बड़ी खुशी और उत्साह ਦੇ ਨਾਲ मंदिर में आई हैं लक्ष्मी नारायण मंदिर में कथा सुनने वास्ते। तो सभी माताएं बहनें बहुत श्रद्धा से कथा सुन रही हैं और करवरा बटा रही हैं। तो मैं पूरे अजनाले वासियों ਨੂੰ तो पूरे देश वासियों ਨੂੰ ਇਸ ਕਰਵਾਚੌਥ ਦੀ ਬਹੁਤ ਬਹੁਤ ਵਧਾਈ ਦਿੰਦਾ ਜੀ।
ਤੇ ਇਹ ਰਿਪੋਰਟ ਤਿਆਰ ਕੀਤੀ ਹੈ ਸਾਡੇ ਰਿਪੋਰਟਰ ਦਵਿੰਦਰ ਪੁਰੀ ਨੇ, ਜੋ Punjabi Link Media ਅੰਮ੍ਰਿਤਸਰ ਤੋਂ ਹੈ।